Sanaur ਦੇ ਪਿੰਡ ਬੋਲਦ ਕਲਾਂ ਦੇ ਬੱਚਿਆਂ ਦਾ ਭਵਿੱਖ ਹਨੇਰੇ ਵਿੱਚ। ਸਰਕਾਰੀ ਸਕੂਲ ਵਿੱਚ ਟੀਚਰ ਦੀ ਵਿਵਸਥਾ ਨਹੀਂ। ਨੌਵੀਂ ਕਲਾਸ ਵਿੱਚ ਸਤਾਸੀ ਵਿਦਿਆਰਥੀ, ਪੜ੍ਹਾਉਣ ਵਾਲਾ ਕੋਈ ਨਹੀਂ। ਪਿੰਡ ਵਾਸੀਆਂ ਨੇ ਸਕੂਲ ਨੂੰ ਜੜਿਆ ਤਾਲਾ, ਕੀਤੀ ਭੁੱਖ ਹੜਤਾਲ। ਇਹ ਨਜ਼ਾਰਾ ਹੈ ਹਲਕਾ Sanaur ਦੇ ਪਿੰਡ ਬੋਲਦ ਕਲਾਂ ਸਥਿਤ ਸਰਕਾਰੀ ਸਕੂਲ ਦਾ, ਜਿਸ ਦੇ ਬਾਹਰ ਬੈਠੇ ਸਕੂਲੀ ਬੱਚੇ ਤੇ ਉਹਨਾਂ ਦੇ ਮਾਪੇ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਖਿਲਾਫ ਧਰਨੇ ਉੱਤੇ ਬੈਠ ਗਏ ਨੇ। ਦਰਅਸਲ ਮਾਮਲਾ ਕੁਝ ਅਜਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਇਸ ਸਕੂਲ ਨੂੰ ਅਪਗ੍ਰੇਡ ਤਾਂ ਕਰ ਦਿੱਤਾ ਗਿਆ ਹੈ, ਪਰ ਅਜੇ ਤੱਕ ਸਕੂਲ ਅੰਦਰ ਟੀਚਰ ਦੀ ਵਿਵਸਥਾ ਨਹੀਂ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਨੌਵੀਂ ਕਲਾਸ ਵਿੱਚ ਸਤਾਸੀ ਵਿਦਿਆਰਥੀਆਂ ਨੇ ਦਾਖਲਾ ਵੀ ਲੈ ਲਿਆ ਹੈ, ਪਰ ਵਿਭਾਗ ਵੱਲੋਂ ਇੱਥੇ ਇੱਕ ਵੀ ਟੀਚਰ ਨਹੀਂ ਭੇਜਿਆ ਗਿਆ। ਭੁੱਖ ਹੜਤਾਲ ਵਿੱਚ ਬੈਠੇ ਸਾਧੂ ਸਿੰਘ ਦਾ ਕਹਿਣਾ ਹੈ ਕਿ ਜਦ ਤੱਕ ਇਹ ਸਮੱਸਿਆ ਹੱਲ ਨਹੀਂ ਹੁੰਦੀ, ਤਦ ਤੱਕ ਇਹ ਭੁੱਖ ਹੜਤਾਲ ਇੰਜ ਹੀ ਜਾਰੀ ਰਹੇਗੀ।
ਲੋਕ ਲਾਇਆ ਜੀ, ਸਾਡਾ ਸਕੂਲ ਅਪਗ੍ਰੇਡ ਹੋਇਆ ਜੀ ਤੇ ਸਾਨੂੰ ਟੀਚਰ ਦਿੱਤੇ ਜੀ ਇਹਨਾਂ ਨੇ। ਬੱਚੇ ਸਾਡੇ ਕੋਲ ਦਾਖਲ ਹੋ ਕੇ ਕਰਾਏ ਇਹਨਾਂ ਨੇ ਆਪ ਹੀ, ਡੀਓ ਸਾਹਿਬ ਨੇ, ਸਾਨੂੰ ਟੀਚਰ ਦਿੱਤੇ ਇਹਨਾਂ ਨੇ।
ਕਿੰਨੇ ਬੱਚੇ ਸਕੂਲ?
ਬੱਚੇ ਸਾਡੇ ਕੋਲ ਨੌਵੀਂ 'ਚ ਸਤਾਸੀ ਬੱਚੇ ਆ ਜੀ ਇਸ ਟਾਈਮ, ਤੇ ਦਸਵੀਂ ਦੇ ਕਹਿੰਦੇ ਤੁਸੀਂ ਕਰਿਓ ਨਾ, ਤੇ ਨੌਵੀਂ ਦੇ ਅਸੀਂ ਕੀਤੇ ਤੇ ਟੀਚਰ ਸਾਡੇ ਕੋਲ ਹੈ ਨਹੀਂ ਕੋਈ ਵੀ।
ਤੇ ਹੁਣ ਜਿੰਨੇ ਬੱਚੇ ਆ ਸਾਰੇ ਬਾਹਰ protest ਹੈ।
ਹਾਂਜੀ,
ਜਿਹੜੇ ਬੱਚੇ ਹੁਣ ਇਸ ਟਾਈਮ ਤੁਸੀਂ ਬਾਹਰ ਕਿਸ ਕਿੰਨੇ ਤੱਕ ਬੈਠੇ ਹੋ, ਕਿਉਂ ਬੈਠ ਕਿਉਂ ਕਿੰਨੇ ਦੇਰ ਤੱਕ ਬੈਠੇ ਰਹੋਗੇ?
ਇਹ ਅਸੀਂ ਜੀ ਭੁੱਖ ਹੜਤਾਲ ਕੀਤੀ ਹੈ, ਜੇ ਨਹੀਂ ਸਾਨੂੰ ਕੋਈ ਮਸਲਾ ਹੱਲ ਹੁੰਦਾ ਤੇ ਅਸੀਂ ਬੈਠਾਂਗੇ ਜੀ।
ਸਾਡੇ ਸਕੂਲ 'ਚ ਅਪਗ੍ਰੇਡ ਕੀਤਾ ਗਿਆ ਸੀ ਜਿਹੜਾ, ਇਸ ਕਰਕੇ ਅਧਿਆਪਕ ਨਹੀਂ ਮਿਲ ਰਹੇ ਅਤੇ ਸਾਡੀ ਪੜ੍ਹਾਈ 'ਤੇ ਬਹੁਤ ਬੁਰਾ ਅਸਰ ਪੈ ਰਿਹਾ। ਜੇਕਰ ਸਾਡੇ ਅਧਿਆਪਕ ਨਹੀਂ ਮਿਲਣਗੇ ਤਾਂ ਸਾਡੀ ਪੜ੍ਹਾਈ ਦਾ ਬਹੁਤ ਨੁਕਸਾਨ ਹੋਵੇਗਾ ਅਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਡੇ ਅਧਿਆਪਕ ਦਿੱਤੇ ਜਾਣ।
ਉਧਰ ਸਕੂਲ ਇੰਚਾਰਜ ਨੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਕਰਦਿਆਂ ਸਕੂਲ ਵਿੱਚ ਅਧਿਆਪਕਾਂ ਦੀ ਕਮੀ ਦੀ ਗੱਲ ਆਖ ਦਿੱਤੀ।
ਵੀ ਅਧਿਆਪਕਾਂ ਦੀ ਕਮੀ ਪੂਰੀ ਨਹੀਂ ਹੋਈ, ਉਹਦੇ ਰੋਸ ਵਜੋਂ ਉਹਨਾਂ ਨੇ ਅੱਜ ਜਿੰਦਾ ਲਾਇਆ।
ਕਿੰਨੇ ਕੁ ਅਧਿਆਪਕ ਸਕੂਲ 'ਚ, ਕਿੰਨੇ ਬੱਚੇ ਨੇ, ਕਿੰਨੇ ਅਧਿਆਪਕ ਨੇ ਟੋਟਲ?
ਦੋ ਸੌ ਅਠਤਾਲੀ ਬੱਚੇ ਨੇ, ਛੇ ਅਧਿਆਪਕ ਨੇ ਜੀ, ਲਗਭਗ ਪੰਜ ਛੇ ਅਧਿਆਪਕਾਂ ਦੀ ਹੋਰ ਲੋੜ ਹੈ ਜੀ।
ਅੱਛਾ ਜੀ।
ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਬੱਚਿਆਂ ਦੇ ਉਜਵਲ ਭਵਿੱਖ ਲਈ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਦੇਣ ਦੇ ਦਾਅਵੇ ਵੀ ਕੀਤੇ ਜਾਂਦੇ ਰਹੇ ਨੇ, ਪਰ ਇਸ ਸਕੂਲ ਨੇ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। patiala ਤੋਂ ਇੰਦਰਜੀਤ ਬਖਸ਼ੀ ਦੀ ਰਿਪੋਰਟ, Jagbani ਟੀਵੀ।